ਜੋਗੇ ਸੋਦੇ ਖੇਤੀ ਮਾਡਲ ਨੇ ਖੇਤ ਮਜ਼ਦੂਰਾਂ ਨੂੰ ਖੇਤਾ ਦੇ ਤਾਂ ਪਹਿਲੇ ਕੱਢਿਆ ਹੋਇਆ। ਜੋ ਤੁਸੀਂ ਉਹਨਾਂ ਨੂੰ ਕਿਤੇ ਕੰਮ ਨਹੀਂ ਦੇ ਸਕੇ। ਉਹ ਬੇਰੁਜ਼ਗਾਰ ਸ਼ਹਿਰਾ ਦੇ ਵਿੱਚੋਂ ਘਰਾਵੇ ਮੜਾਉਂਦੇ ਨੇ। ਜਨਤਕ ਵਾਟ ਪ੍ਰਣਾਲੀ ਤੁਸੀਂ ਉਹਨਾਂ ਦੇ ਸਹੀ ਤਰੀਕੇ ਨਾਲ ਵੀ ਦੇ ਰਹੇ। ਮੰਦਰੇਗਾ ਦੇ ਵਿੱਚ ਕੰਮ ਦਾ ਮੰਿਕ ਤੇ ਮਿਲ ਰਿਹਾ। ਉਹ ਖੇਤ ਮਜ਼ਦੂਰ ਨੇ ਖੇਤਾ ਜੋਗੇ ਦੇ ਖੇਤਾ 'ਚ ਕੰਮ ਕਰਨਾ ਛੋਹਦੇ ਨੇ। ਉਹ ਖੇਤੀ ਵਾਲੀ ਜ਼ਮੀਨ ਤੁਸੀਂ ਉਹਨਾਂ ਨੂੰ ਦੇ ਨਹੀਂ ਰਹੇ ਤੇ ਉਹਦੇ ਤੇ ਤੁਸੀਂ ਐਡਾ ਜ਼ਬਰ ਕਰ ਹੁਣ ਗੱਲ ਇਹ ਐਦਾ ਬਹੁਤ ਛੋਟੀ ਐ ਪਰ ਇਹ ਗੱਲ ਕਿੰਦੀ ਵੱਡੀ ਐ ਦੇਖੋ ਸਾਥੀਓ ਇਤਿਹਾਸ ਨੂੰ ਪੁੱਛ ਲਓ ਤੁਸੀਂ ਜਨਤਕਵਾਦ ਪਰਿਨਿਯਾਈ ਦਾ ਰਾਸ਼ਨ ਮੰਗ ਲਓ ਤੁਸੀਂ ਕਰਜ਼ਾ ਮਾਫੀ ਮੰਗ ਲਓ تسی سیون سکیم مانگ لو تسی پڑا پا پینچن مانگ لو تسی بجلی مانگ تھی دی مانگ لو اے میں پیری گرائٹی دی مانگ کو مانگ کر لو اے ہے برداست کرنے پر جدو تسی کہو گے بھی جمیلہ دی کانی بند ختم کر دیو تیج ستارہ ایک کردہ سیلی میں ایک کلابو کر دیو بادو پہیاں جمینہ کھیت مزدورانوں دے دیو دو قتل عام چھوٹا کیونکہ ہے بنیاد روٹی سمی بچا جمی جمینا لے جی کر کے اپنے بچے پالنا چاہتے آپ ਤੁਸੀਂ ਸਾਡੇ ਜੁਗੇ ਖੱਡੇ ਕਰਨੇ ਚਾਹੁੰਦੇ ਹੋ ਤੁਸੀਂ ਸਾਡੀਆਂ ਜ਼ਮੀਨਾਂ ਖੋ ਕੇ ਕਾਰਪੋਰੇਟਾਂ ਦੇ ਹਵਾਲੇ ਕਰਨਾ ਚਾਹੁੰਦੇ ਹੋ ਤੁਸੀਂ ਲੈਨ ਸੇਲਿੰਗ ਪਾਸ ਸਿਰੋ ਵਿਕਾਸ ਕਰ ਰਹੇ ਹੋ ਤੁਸੀਂ ਇਹ ਭਾਰਤ ਵਾਲਾ ਪ੍ਰੋਜੈਕਟ ਜਿਹੜਾ ਸਰਕਾਰ ਨੂੰ ਵਿਕਾਸ ਕਰ ਰਹੇ ਹੋ ਤੁਸੀਂ ਜਿਹੜੇ ਡਲਪ ਬਣਾ ਰਹੇ ਹੋ ਉਹਨਾਂ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਸਮਾਜ ਸ਼ਹਿਰਾਂ ਨੂੰ ਵਿਕਾਸ ਕਹਿੰਦੇ ਹੋ ਤੁਸੀਂ ਟ੍ਰਾਇਡੈਂਟ ਬਰਗਾਂ ਨੂੰ ਤੇ ਸਿੰਧ ਪੂਰੇ ਵਰਤ ਦੇ ਜਿਹੜੇ ਪਿੱਛੇ ਗੱਲਾਂ ਜਾਂ ਜ਼ਮੀਨਾਂ ਨੇ ਤੁਸੀਂ ਉਹਨਾਂ ਨੂੰ ਵਿਕਾਸ ਕਹਿੰਦੇ ਹੋ ਸਾਡਾ ਵਿਕਾਸ ਨਹੀਂ ਹੈ

ਪਰ ਜੇ ਤੁਸੀਂ ਜ਼ਮੀਨਾਂ ਦੇ ਪੱਕੇ ਮਾਲਕ ਬਣ ਕੇ ਖੇਤੀ ਕਰਨਾ ਚਾਹੋ ਇਹ ਗੱਲ ਸਾਨੂੰ ਬਰਦਾਸ਼ਤ ਨਹੀਂ ਹੋਣੀ ਕਿਉਂਕਿ ਜ਼ਮੀਨਾਂ ਦੀ ਲੜਾਈ ਦੇ ਵਿੱਚ ਇਤਿਹਾਸ ਵਹਿਆ ਹੈ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦੀ ਲੜੀ ਚਾਚਾ ਜੀਤ ਨੇ ਲੜੀ ਬਲਦੇ ਪੱਤੀ ਨੇ ਲੜੀ ਤੇ ਪੈਸੂ ਕਜਰਾ ਲੈ ਦੇ ਲੋਕਾਂ ਨੇ ਲਗਾਈ ਲੜੀ ਹੈ ਕੋਈ ਚੱਕਲੀ ਛੇੜ ਦੇ ਨਿੱਕੀ ਸਿੰਧਾ ਕਤਲ ਵੀ ਜਿੱਥੇ ਜ਼ਮੀਨਾਂ ਦੇ ਮਸਲੇ ਤੇ ਹੋਇਆ ਹੈ ਸਾਧੂ ਸਿੰਘ ਨੂੰ ਕੱਢੂਪੁਰਾ ਦੀ ਇਤਿਹਾਰ ਦਿੱਤੀ ਜੁਮੀਨਾਂ ਦੇ ਮਸਲੇ ਵੀ ਹੋਈ ਹੈ ਭਾਈ ਸਰਜੀਤ ਸਿੰਘ ਆ ਜਿਹੜਾ ਹਮਿੰਦੀ ਉਹਦਾ ਉਹਦਾ ਸ਼ਹਾਦਤ ਵੀ ਇਹ ਜੁਮੀਨ ਤੇ ਵਾਲੀ ਜੁਮੀਨਾਂ ਦੇ ਮਸਲੇ ਤੇ ਇਸ ਕਰਕੇ ਜਦੋਂ ਭਾਈਆਂ ਦੇ ਭਾਈਆਂ ਵਿੱਚ ਡੱਬ ਪੱਡ ਪੈਂਦੀ ਹੈ ਜਦੋਂ ਭਰਾਵਾਂ ਨਾਲ ਭਰਾਵਾਂ ਨਾਲ ਡੱਬ ਹੁੰਦੀ ਹੈ ਉਦੋਂ ਪੱਟਾਂ ਪਿੱਛੇ ਕਤਲ ਹੋਏਗਾ ਤੇਰੇ ਦੋ ਇੱਕ ਜ਼ਮੀਨ ਪਿੱਛੇ ਇੱਕ ਦੂਜੇ ਨੂੰ ਕਤਲ ਕਰ ਦਿੰਦੇ ਆ ਇਸ ਕਰਕੇ ਜ਼ਮੀਨਾਂ ਦੀ ਲੜਾਈ ਸਿਰ ਮੰਗਦੀ ਹੈ ਇਹ ਸਿਰ ਦੇਣੇ ਪੈਣਗੇ ਕਿਉਂਕਿ ਜ਼ਮੀਨਾਂ ਬਗੈਰ ਸਾਡਾ ਸਰਨਾਮਾ ਉੱਗਮੀਨਾ ਖੋਹਾਰੇ ਰਹੇ ਨੇ ਅਸੀਂ ਜ਼ਮੀਨਾਂ ਮੰਗਦੇ ਆ ਇਹ ਸਾਡੀ ਲੋੜ ਹੈ ਕਿਉਂਕਿ ਸਾਡੀ ਰੋਟੀ ਹੀ ਇਹਦੇ ਵਿੱਚ ਹੈ ਜ਼ਮੀਨਾਂ ਦੇ ਵਿੱਚ ਜਿਸ ਗੱਲ ਨੂੰ ਉਹ ਵਿਕਾਸ ਕਹਿ ਰਹੇ ਨੇ ਉਹ ਸਾਡਾ ਵਿਕਾਸ ਨਹੀਂ ਹੈ ਲੈਂਡ ਸੀਲਿੰਗ ਪਾਲਸੀ ਜਿਹੜੀ ਆ ਰਹੀ ਹੈ ਲੈਂਡ ਪੂਲਿੰਗ ਪਾਲਸੀ ਜਿਹੜੀ ਕਹਿੰਦਾ ਜ਼ਮੀਨਾਂ ਅਕਾਇਰ ਦੀ ਪਾਲਸੀ ਆ ਰਹੀ ਹੈ ਇਹ ਸਾਰੀਆਂ ਪਾਲਸੀਆਂ ਕਾਰਪੋਰੇਟ ਪੱਖੀ ਪਾਲਸੀਆਂ ਨੇ ਇਸ ਕਰਕੇ ਸਰਕਾਰ ਕੰਮ ਦੇ ਵਿੱਚ ਆ ਫੜ ਲੇ ਅੱਜ ਦਾ ਕੱਟ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਜਮਹੂਰੀਅਤ ਦੀ ਪਹਾਲੀ ਦੀ ਖਤਰਾ ਹੈ ਤੇ ਜ਼ਮੀਨਾਂ ਦੀ ਕਾਣੀ ਪਾੜਦਾ ਮਸਲਾ ਤਾਂ ਅਜੇ ਅਸੀਂ ਛੇ ਆਂ ਜਦੋਂ ਸੱਤੇ ਕਪੜੀ ਅੱਗ ਲੱਗ ਜਾਣੀ ਹੈ ਜਦੋਂ ਪੰਜਾਬ ਦੇ ਲੋਕ ਕਿੰਨੇ ਮਹੀਨਾ ਦੀ ਕਾਣੀ ਬੰਦ ਦੀ ਖਤਮ ਦੀ ਗੱਲ ਕਰਦੇ ਆ ਗਏ ਵੱਡੇ ਵੱਡੇ ਸੈਮੀਨਾਰ ਦੇਖੇ ਨੇ ਵੱਡੇ ਵੱਡੇ ਲੋਕ ਦੇਖੇ ਨੇ ਵੱਡੀਆਂ ਵੱਡੀਆਂ ਮੀਟਿੰਗਾਂ ਦੇਖੀਆਂ ਨੇ ਪਰ ਉਤੇ ਜ਼ਮੀਨਾਂ ਦੀ ਥਣ ਦੀ ਗਲਤੀ ਹੁੰਦੀ ਹੈ ਉੱਥੇ ਜ਼ਮੀਨਾਂ ਦੀ ਕਾਲੀ ਵੰਟੀ ਕਰ ਨਹੀਂ ਹੁੰਦੀ ਕਿ ਕਦੋਂ ਕਰੋਗੇ ਜ਼ਮੀਨਾਂ ਦੀ ਕਾਲੀ ਵੰਡ ਕਿਸੇ ਵੀ ਪਾਰਟੀ ਦੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਕਦੇ ਵੀ ਸਹੀ ਤੁਸੀਂ ਪੜੋਗੇ ਕਿ ਜ਼ਮੀਨਾਂ ਦੀ ਕਾਲੀ ਵੰਡ ਖਤਮ ਕਰਾਂਗੇ ਸੁਰ ਜ਼ਮੀਨਾਂ ਲੋਕਾਂ ਨੂੰ ਅਸੀਂ ਜ਼ਮੀਨ ਦੇਣਾ ਵੀ ਖੇਤ ਵਜੂਦਾਂ ਨੂੰ ਅਸੀਂ ਜ਼ਮੀਨ ਦੇਣਾ ਵੀ ਤੁਸੀਂ ਨਵੀਆਂ ਕਲੋਨੀਆਂ ਪਿਆਰਪੁਰ ਸਕੇਟਾ ਬਣਾਉਣ ਦੀ ਖਾਤਰ ਸਾਡੀਆਂ ਹਜ਼ਾਰਾਂ ਇੱਕੜ ਜ਼ਮੀਨਾਂ ਤੁਸੀਂ ਲੈਣ ਦੀ ਗੋਲ ਰੱਖਦੇ ਆ ਰਹੇ ਸਾਥੀ ਲੈ ਫੀ ਦੇ ਜਨਨਾਲੀਆਂ ਕਦੇ ਚੇਤਾ ਨਹੀਂ ਆਇਆ ਸਾਨੂੰ ਪੰਜ ਮਰਲੇ ਖਲਾਫ ਦੇਣ ਦਾ ਤੁਸੀਂ ਕਦੇ ਨਹੀਂ ਸੋਚਿਆ ਵੀ ਇੱਕ ਗਰੀਬ ਮਜ਼ਦੂਰ ਜਿੱਥੇ ਰੋਟੀ ਨਾਲ ਹੈ ਉਹਦੇ ਕਿਲੇ-ਕੂਲੇ ਪਸੂਲੇ ਉਹਦੇ ਪੈਰ ਨੂੰ ਥਾਣੀ ਜਦੋਂ ਰਿਸ਼ਤੇਦਾਰ ਭੈਣ ਭਰਾ ਆ ਜਾਂਦਾ ਤਾਂ ਦੂਜੇ ਘਰੇ ਕੰਮ ਮੰਗਣਾ ਮੱਝਾ ਮੰਗਣਾ ਪੈਂਦਾ ਤੇ ਉਥਾਂ ਮੰਗਣੀ ਪੈਂਦੀ ਆ ਉਹਨਾਂ ਦਾ ਚੇਤਾ ਨਹੀਂ ਕਦੇ ਆਇਆ ਤੁਹਾਨੂੰ ਸੋ ਉਹਨਾਂ ਲੋਕਾਂ ਦਾ ਚੇਤਾ ਹੈ ਜਿਨ੍ਹਾਂ ਦੇ ਲੋਕਾਂ ਦੇ ਕੋਲ ਪਹਿਲੇ ਬਹੁਤ ਕੋਠੀਆਂ ਨੇ ਨੀਆਂ ਕਲੋਨੀਆ ਮੀਆਂ ਦੇ ਜਿਹੜੀਆਂ ਹੋਰ ਤੱਕ ਜਿਹੜੀਆਂ ਕਲੋਨੀਆ ਦੇ ਵਿੱਚ ਵਸੂ ਨਹੀਂ ਹੋਈ ਤੁਸੀਂ ਉਹਨਾਂ ਨੂੰ ਨਮੀਆਂ ਕਲੋਨੀਆ ਵਾਸਤੇ ਹੋਰ ਹਜ਼ਾਰਾਂ ਇੱਕ ਜਮੀਨ ਦੇ ਉੱਤੇ ਤੁਸੀਂ ਲਕੀਰ ਮਾਰ ਰਹੇ ਹੋ ਕਿ ਤੁਸੀਂ ਇਹ ਵੇਚ ਨਹੀਂ ਸਕਦੇ ਅਜੇ ਤਾਂ ਹੁਕਰ ਦਾ ਪ੍ਰਧਾਨ ਮੁੱਖ ਮੰਤਰੀ ਕਿ ਇਹ ਜਮੀਨਾਂ ਕਿਸਾਨਾਂ ਦੀ ਮਰਜ਼ੀ ਤੋਂ ਨਹੀਂ ਜਾਂ ਜਾਣਗੀਆਂ ਕੌਣ ਕਹਿੰਦਾ ਤੁਸੀਂ ਕਰਜ਼ਾ ਨਹੀਂ ਲੈ ਸਕਦੇ ਕੌਣ ਕਹਿੰਦਾ ਤੁਸੀਂ ਵੇਚ ਨਹੀਂ ਸਕਦੇ ਤੁਸੀਂ ਵੇਚ ਵੀ ਸਕਦੇ ਹੋ ਕਰਜ਼ਾ ਵੀ ਲੈ ਸਕਦੇ ਪਰ ਛੋਟਾ ਜਿਹੜਾ ਡਰਾਫਟ ਹੈ ਉਹਦਾ ਪ੍ਰੈਸ ਨੇ ਲੋਕਾਂ ਦੇ ਸਾਹਮਣੇ ਨੰਗਾ ਕਰਤਾ ਵੀ ਆ ਦੱਸੋ ਇਹਦੇ ਵਿੱਚ ਕਿਹੜੀ ਲਾਈਨ ਲਿਖੀ ਹੋਈ ਹੈ ਜਿੱਥੇ ਇੱਕ ਵੀ ਲਾਈਨ ਲਿਖੀ ਹੋਵੇ ਕਿ ਤੁਸੀਂ ਜ਼ਮੀਨਾਂ ਦੇ ਪੱਕੇ ਮਾਲਕ ਹੋ ਜੇ ਜ਼ਮੀਨਾਂ ਤੁਸੀਂ ਵੇਚਣੀਆਂ ਨੇ ਤੁਸੀਂ ਵੇਚ ਸਕਦੇ ਹੋ ਜੇ ਜ਼ਮੀਨਾਂ ਤੁਸੀਂ ਗਹਿਣੇ-ਢੇੜੀਆਂ ਦੇ ਤੁਸੀਂ ਲੈ ਸਕਦੇ ਹੋ ਜੇ ਜ਼ਮੀਨਾਂ ਤੇ ਕਰਜ਼ਾ ਹੈ ਤੁਸੀਂ ਲੈ ਸਕਦੇ ਹੋ ਸਭ ਉਹ ਉਲਟੀ ਕਿਨਸਤਾ ਵੀ ਤੁਸੀਂ ਮਕਾਨ ਨਹੀਂ ਬਣਾ ਸਕਦੇ ਤੁਸੀਂ ਕੋਠਾ ਨਹੀਂ ਬਣਾ ਸਕਦੇ ਤੁਸੀਂ ਦਰਖਤ ਵੀ ਨਹੀਂ ਲਾ ਸਕਦੇ ਤੁਸੀਂ ਬਾਗ ਨਹੀਂ ਦਾ ਸਕਦੇ ਤੁਸੀਂ ਗੌਰ ਨਹੀਂ ਲਾ ਸਕਦੇ ਤੁਹਾਡਾ ਉਸ ਜ਼ਮੀਨ ਤੇ ਇਹਦਾ ਮਤਲਬ ਹੱਕ ਅੱਜ ਤੇ ਸਰਕਾਰ ਨੇ ਬਿਨਾ ਪੈਸੇ ਦੇ ਤੁਹਾਡੇ ਕੋਲੋਂ ਉਹ ਹੱਕ ਖੋਹ ਲਿਆ ਇਸੇ ਤਰ੍ਹਾਂ ਹੱਕ ਖੋਏ ਜਾਣਗੇ ਇਸੇ ਤਰ੍ਹਾਂ ਇਹ ਲੜਾਈ ਗਲਬੱਡੀ ਲੜਾਈ ਕਰਨ ਨੂੰ ਸੰਕੇਤ ਜਾਂਦਾ ਜਿਵੇਂ ਸਾਥ ਪਹਿਲਾਂ ਬੋਲ ਕੇ ਗਏ ਆ ਕਿ ਅਪਜਾਊ ਜ਼ਮੀਨਾਂ ਪੰਜਾਬ ਦੀਆਂ ਬਹੁਤ ਸਾਰੀਆਂ ਅਪਜਾਊ ਜ਼ਮੀਨਾਂ ਨੇ ਜਿਹੜੀਆਂ ਇਹ ਲੈਟਪੂਰ ਦੇ ਖੇਹਾਂਆਂ ਨੇ ਉਹ ਜ਼ਮੀਨਾਂ ਅਪਜਾਊ ਦੇ ਇਹ ਅਸਵੀਕਾਰ ਦੇ ਸਰਕਾਰ ਵੀ ਕਰਦੀ ਹੈ ਕਿ ਪੈਦਾਵਾਰ ਘਟੂ ਦੀ ਪਰ ਇਹ ਪਾਲਿਸੀ ਕੀ ਦੀ ਹੈ ਤਿੰਨ ਕਾਲੇ ਕਾਨੂੰਨ ਕੀ ਕਹਿੰਦੇ ਸੀ ਉਹਨਾਂ ਨੇ ਕਿਹਾ ਵੀ ਸਰਕਾਰੀ ਮੰਡੀ ਖਤਮ ਕਰੋ ਸਰਕਾਰੀ ਖਰੀਦ ਖਤਮ ਕਰੋ ਉਹ ਵਿਸ਼ਪਾ ਸਰਕਾਰ ਦੀਆਂ ਨੀਤੀਆਂ ਇਹ ਕਰਦੀਆਂ ਨੇ ਕਿ ਸਰਕਾਰੀ ਪੰਡਾਲ ਵੀ ਖਤਮ ਕਰੋ ਘਰਕ ਤੇ ਚਰਨਾਖੰਡ ਬੰਦ ਦਿਓ ਅਨਾਜ ਦਾ ਸਾਡੇ ਕੋਲ ਬਹੁਤ ਹੈ ਖਾਣ ਦੀ ਅਵਸਥਾ ਨਾਲ ਸਾਡੇ ਕੋਲ 10 ਸਾਲ ਦੀਆਂ ਪਈਆਂ ਨੇ ਝੂਪਦੇ ਦੇਸ਼ ਉਹਦੀ ਤੀਜੀ ਦੁਨੀਆ ਦੇ ਦੇਸ਼ਾਂ ਨੂੰ 10 ਸਾਲ ਤੱਕ ਜੇ ਉਹ ਮਾਰ ਦੇ ਸਕਦੇ ਨੇ ਆਪਣੀ ਜਿਹੜੀ ਕ੍ਰਿਟੀਕ ਨਹੀਂ ਕਰ ਲਈ ਇਹ ਤੇਰਾ ਝੂਕੇ ਦੇ ਵਿੱਚ ਕਲ ਸਭ ਲੁੱਟਾ ਹੋਇਆ ਹੈ ਅਮਰੀਕਾ ਦੇ ਰਾਜਦਾਨ ਆ ਗਏ ਪਹਿਲੇ ਹੱਥੇ ਰੋਣ ਜਾ ਰਹੇ ਉਹਦੇ ਚਿੱਤ ਭਾਰਤ ਨੂੰ ਮੱਡੀ ਮੰਗਿਆ ਜਾ ਰਿਹਾ ਹੈ ਭਾਰਤ ਦੀ ਮੰਡੀ ਦੇ ਵਿੱਚ ਆਪਣਾ ਸਭ ਸਿੱਟੀਆਂ ਦਾ ਮਾਲ ਲੈ ਕੇ ਸਿੱਟਣਾ ਜਿਹੜਾ ਮਾਲ ਉਹ ਸਮੁੰਦਰਾਂ ਛੱਡੇ ਸੀ ਜਿਹੜਾ ਬਾਜੀ ਕਾ ਸਮਾ ਸਮੁੰਦਰਾਂ ਤੇ ਦੇਖਦੇ ਸੀ ਜਿਹੜਾ ਦਿਲ ਤੇ ਆਇਆ ਸੀ ਉਹਨੂੰ ਭਾਰਤ ਦੀ ਮੰਡੀ ਦੇ ਵਿੱਚ ਦੁੱਤ ਵੀ ਆਡੇ ਵੀ ਕਾਰ ਉਹੀ ਚਾਲ ਵੀ ਸਰਾਬੀਨ ਵੀ ਹੋ ਤਾ ਤੇ ਫਸਬੀਆਂ ਵਿਚਾਰੀਆਂ ਸੋਡੀਆਂ ਭਾਰਤੀ ਮੱਡੀ ਦੇ ਚੜ ਗਈਆਂ ਤੇ ਸੋਡਾ ਪਹਿਲਾਂ ਹੀ ਮਾਰ ਲੁੱਟਿਆ ਜਾ ਰਿਹਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੀ ਪ੍ਰੋਡਕਸ਼ਨ ਮੱਡੀਆ ਦੇ ਵਿੱਚ ਹੋ ਰਹੀ ਹੈ